ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਇੰਦਰਜੀਤ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਈਏ। ਵੈਸੇ ਪਸ਼ੂ ਵਪਾਰ ਦਾ ਕਿੱਤਾ ਵੀਰ ਇੰਦਰਜੀਤ ਸਿੰਘ ਉਹਨਾਂ ਦਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ। ਵੀਡੀਓ ਬੇਸ਼ੱਕ ਥੋੜਾ ਜਿਹਾ ਵਿੱਚ ਵਕਫਾ ਪੈ ਗਿਆ ਕਿਉਂਕਿ ਪਸ਼ੂ ਆਏ ਗਏ ਰਹਿੰਦੇ ਆ ਲੋਕਲ ਅੱਡੇ ਤੋਂ, ਠੀਕ ਆ ਜੀ, ਕਿੱਲੇ ਤੋਂ ਜਿਹੜੇ ਪਸ਼ੂ ਸੇਲ ਹੁੰਦੇ ਰਹਿੰਦੇ ਆ। ਅੱਜ ਥੋੜੇ ਕੁ ਸਮੇਂ ਬਾਅਦ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਆ, ਤਰੀਕ ਅੱਜ ਦਸ ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ ਚਾਰ, ਸਾਢੇ ਚਾਰ, ਪੰਜ ਕੁ ਵਜੇ ਦਾ ਸਮਾਂ ਹੈ। ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਟੋਟਲ ਤੁਹਾਨੂੰ ਚਾਰ ਐਨੀਮਲ ਆਪਾਂ ਦਿਖਾਉਣੇ ਆ। ਇੱਕ ਮੱਝ ਦਿਖਾ ਦਿਆਂਗੇ, ਇਧਰ ਤਿੰਨ ਵਹਿੜਾਂ ਨੇ, ਵੱਡੀਆਂ ਵਹਿੜਾਂ ਨੇ, ਠੀਕ ਆ ਜੀ। ਸੋ ਇਸ ਵਕਤ ਤਕਰੀਬਨ ਕੋਈ ਪੈਂਤੀ ਲੀਟਰ, ਪੈਂਤੀ ਤੋਂ ਬਾਹਰ-ਬਾਹਰ ਕੋਈ ਦੋ ਕੁ ਵਹਿੜਾਂ ਥੱਲੇ ਦੁੱਧ ਮੌਕੇ ਤੇ ਮੌਜੂਦ ਆ। ਇੱਕ ਵੱਛੀ ਬਿਲਕੁਲ ਤਾਜ਼ੀ ਸੱਜਰ ਸੂਈ ਆ, ਬੌਲੇ ਤੇ ਚੱਲਣ ਡਈ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰਿੰਦਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਠਾਕ ਹੈ?
ਠੀਕ ਠਾਕ, ਕਿਰਪਾ।
ਅੱਛਾ ਇੰਦਰਜੀਤ ਵੀਰੇ, ਜਿਵੇਂ ਆਪਾਂ ਦੱਸਿਆ ਭੈਣ ਭਰਾਵਾਂ ਨੂੰ, ਥੋੜਾ ਜਿਹਾ ਵਿੱਚ ਵਕਫਾ ਪੈ ਗਿਆ, ਮਾਲ ਇਸੇ ਤਰ੍ਹਾਂ ਹੀ ਆਉਂਦਾ ਜਾਂਦਾ ਰਿਹਾ ਤਕਰੀਬਨ।
ਹਾਂਜੀ, ਰੂਟੀਨ 'ਚ ਵੀਰ ਜੀ ਆਉਂਦਾ ਰਿਹਾ। ਇਸ ਤਰ੍ਹਾਂ ਨਵੇਂ ਭੈਣ ਭਰਾ ਜਿਹੜੇ ਆਉਂਦੇ ਰਹੇ ਆ, ਫੋਨ ਕਰਦੇ ਰਹੇ ਆ ਤੇ ਉਹ ਨਾਲ ਨਾਲ ਮਾਲ ਲਈ ਗਏ, ਕੋਈ ਪੁਰਾਣੇ ਲਈ ਗਏ ਆ।
ਠੀਕ ਹੈ,
ਇਹਦਾ ਸਬੱਬ ਨਹੀਂ ਮਿਲਿਆ ਹਰ ਕੇ ਮਾਲ ਚੰਗਾ ਸੀ ਤੇ ਮੈਂ ਕਿਹਾ ਚਲੋ ਵਿਕਦਾ ਸੀ ਮਾਲ, ਤੇ ਮੈਂ ਕਿਹਾ ਚਲੋ ਐਰਕੀ ਨਾ ਵੀ ਰੂ ਬਰੂ ਹੋਈਏ ਭੈਣ ਭਰਾਵਾਂ ਦੇ।
ਬਿਲਕੁਲ ਬਿਲਕੁਲ, ਚਾਹੀਦਾ ਵੀ ਸੀਗਾ, ਵੱਡੀਆਂ ਵਹਿੜਾਂ ਨਾਲੇ ਅੱਜ।
ਹਾਂਜੀ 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 ਚੰਗੀਆਂ ਵਾ, ਸਾਰੀਆਂ ਚੰਗੀਆਂ।
ਠੀਕ ਆ। ਅੱਛਾ ਇੰਦਰ ਵੀਰੇ, ਤਕਰੀਬਨ ਮੈਨੂੰ ਲੱਗਦਾ ਵੀ ਇਹ ਪੈਂਤੀ ਪੈਂਤੀ ਲੀਟਰ ਤੋਂ ਬਾਹਰ ਬਾਹਰ ਚੱਲਣ ਡਈਆਂ ਨੇ।
ਇਹ ਤਾਂ ਵੀਰੇ ਚਾਲੀ ਪਲੱਸ ਵਾਲੀਆਂ ਦੋਵੇਂ ਗਾਵਾਂ, ਇਸ ਟਾਈਮ ਪੈਂਤੀ ਤੋਂ ਪਲੱਸ ਹੀ ਚੱਲਣੀਆਂ ਦੋਵੇਂ।
ਠੀਕ ਹੈ,
ਸਾਈਲੇਜ ਮੇਰਾ ਪਰਸੋਂ ਆਇਆ ਵਾ ਤੇ ਦੂਜੀ ਥੱਲੇ ਵੀ ਚੰਗਾ ਦੁੱਧ ਆ, ਉਹ ਵੀ ਉਹ ਵੀ ਪੈਂਤੀ ਛੱਤੀ ਕਿਲੋ ਵਾਲੀ ਆ।
ਠੀਕ ਹੈ।
ਹਾਂਜੀ ਹਾਂਜੀ
ਸੋ ਸ਼ੁਰੂਆਤ ਦੋਸਤੋ ਕਰ ਲੈਂਦੇ ਹਾਂ, ਇੱਕ ਪਹਿਲੇ ਨੰਬਰ ਤੋਂ ਇੱਕ ਮੱਝ ਤੁਹਾਨੂੰ ਦਿਖਾ ਦਿਆਂਗੇ ਆਪਾਂ। ਇੰਦਰਜੀਤ ਵੀਰੇ, ਇੱਥੋਂ ਸ਼ੁਰੂਆਤ ਕਰ ਲਈਏ ਮੱਝ ਤੋਂ, ਡਿਟੇਲ ਕੀ ਇਹਦੀ?
ਹਾਂਜੀ ਹਾਂਜੀ। ਇਹਦਾ ਵੀਰੇ ਘਰ ਵਾਲਾ ਤੇ ਕਹਿਣ ਦੇ ਮੁਤਾਬਕ ਦੂਜਾ ਸੂਆ ਸੂਈ ਆ।
ਹਾਂਜੀ,
ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਹੋਇਆ ਸੂਈ ਨੂੰ।
ਠੀਕ ਆ,
ਬੋਲੇ ਜੋ ਸਾਫ਼ ਹੋਈ, ਯਾਨੀ ਕਿ ਦਸ ਤੋਂ ਪਲੱਸ ਜਾਂ ਗਿਆਰਾਂ ਵਜੇ ਬਾਰਾਂ ਵਜੇ।
ਠੀਕ ਆ।
ਹਾਂ, ਬੋਲੇ ਜੋ ਸਾਫ਼ ਹੋ ਗਈ ਆ।
ਲਓ ਵੀ ਇਹ ਛੇਵਾਂ ਸੱਤਵਾਂ ਦਿਨ ਨੇ ਦੋਸਤੋ ਅੱਜ ਇਹਨੂੰ ਸੂਈ ਨੂੰ, ਤੇ ਬੋਲੇ ਬੋਲਾ ਗਿਆਰਾਂ ਕੁ।
ਹਾਂਜੀ, ਦਸ ਤੋਂ ਬਾਹਰ ਹੀ ਗਿਆਰਾਂ ਵਜੇ ਬਾਰਾਂ ਵਜੇ ਇੰਨਾ ਹੋਊਗਾ, ਆਰਾਮ ਨਾਲ ਹੀ ਹੋਣਾ।
ਠੀਕ ਆ। ਲਓ ਵੀ ਦੋਸਤੋ ਬਾਹਰ ਗਿਆਰਾਂ ਹੋ ਜੇ, ਠੀਕ ਆ ਜੀ। ਇੱਥੇ ਇੱਕ ਬੋਲਾ ਤੇ ਕੱਦ ਵੱਡਾ ਇਸ ਮੈਂ ਦਾ, ਠੀਕ ਆ ਜੀ। ਸੋ ਨੀਲੀ ਦੇ ਵਿੱਚ ਵੀ ਭਰਾ ਮੇਰਾ ਕੋਈ ਮੰਨ ਸਕਦਾ, ਕਿਉਂਕਿ ਅੱਖਾਂ ਉੱਖਾਂ ਵੇਖੋਗੇ ਤੁਸੀਂ, ਬਿੱਲੀਆਂ ਮਨਕੀਆਂ ਅੱਖਾਂ ਨੇ, ਮੱਥੇ ਬੱਲ, ਮਗਰਲੇ ਪੈਰ ਜਿਹੜੇ ਧੁੱਪੇ ਆ, ਠੀਕ ਆ।
ਬਿੱਲੀ ਮਣ ਕੀ ਅੱਖ ਬਹੁਤ ਸੋਹਣੀ ਝੋਟੀ ਆ।
ਮਗਰ ਇਹ ਬੱਚਾ ਕੱਟੀ ਕਿ ਕੱਟਾ ਵੀਰੇ?
ਕੱਟਾ ਰਾਜ ਵੀਰੇ।
ਕੱਟਾ ਹੈ ਮਗਰ।
ਹਾਂਜੀ,
ਤੇ ਬਾਕੀ ਚੋਣ ਜਵਾਬ ਦੀ ਓਕੇ ਰਿਪੋਰਟ ਬਿਲਕੁਲ।
ਬਹੁਤ ਬਹੁਤ ਜ਼ਿਆਦੀ ਚਵਾਈ ਹੈ। ਥਾਂ ਸੋਹਣਾ ਮੰਨ ਲਓ, ਚਵਾਈ ਬੜੀ ਮੋਟੀ ਧਾਰ ਐ ਭੋਲੀ।
ਠੀਕ ਹੈ।
ਭੈਣ ਭਰਾ ਜਿਹੜਾ ਮਰਜ਼ੀ ਚੋਲੇ ਥੋੜੀ।
ਲਓ ਵੀ ਚੋਣ ਜਵਾਬ ਦੀ ਇੱਕ ਨੰਬਰ ਆ। ਬਾਕੀ ਅੱਗੋਂ ਪਿੱਛੋਂ ਤੁਹਾਨੂੰ ਇੱਕ ਵਾਰੀ ਆਪਾਂ ਥੰਬਨੇਲ ਦਿਖਾ ਦਿੰਦੇ ਆ। ਆਹ ਦੇਖੋ ਜੀ। ਸੋ ਹਫਤਾ ਖੰਡ ਜੇ ਸਮਾਂ ਹੋਇਆ ਸਾਰਾ ਸੂਈ ਨੂੰ। ਸੋ ਦਸ ਕੁ ਕਿਲੋ ਕੋਈ ਕੱਚਾ ਦੁੱਧ ਮੰਨ ਲੇ, ਕੋਈ ਬੋਲਾ ਮੰਨ ਲੇ ਮੇਰਾ ਭਰਾ, ਠੀਕ ਹੈ ਜੀ। ਤੇ ਬਹੁਤ ਸੋਹਣੇ ਹਾਈਟ ਕੱਦ ਦੇ ਵਿੱਚ ਆ, ਚੰਗੀ ਜੰਮੀ ਪਲੀ ਆ, ਫੁੱਲ ਵਜਨ ਵੇਟ ਦੇ ਵਿੱਚ। ਸਰੀਰਕ ਪੱਖੋਂ ਜੇਕਰ ਆਪਾਂ ਇੱਕ ਵਾਰੀ ਫੇਰ ਭੈਣ ਭਰਾਵਾਂ ਨੂੰ ਦੱਸ ਦਿੰਦੇ ਆ, ਵਜਨ ਵੇਟ ਬਹੁਤ ਜ਼ਿਆਦਾ, ਫੁੱਲ ਭਾਰੀ ਹੈ ਕਰਮ ਵਾਲੀ, ਠੀਕ ਹੈ ਜੀ। ਸੋ ਚੋਣ ਚਵਾ ਦੀ ਚੰਗੀ ਆ, ਕੋਈ ਵੀਰ ਇੱਥੇ ਆ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲੇ।
ਆਖੋ ਕੋ ਬਹੁਤ ਸੋਹਣੀ ਝੋਟੀ ਦਾ ਸਿੰਗ ਸੁੰਗ ਗਲਾਈ ਚ।
ਹਾਂ, ਠੀਕ ਹੈ ਜੀ। ਸੋ ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਠੀਕ ਹੈ ਜੀ। ਸੋ ਚੱਡੇ ਲੇਵੇ ਦੀ ਬਣਤਰ ਚੰਗੀ ਹੈ। ਬਾਕੀ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਬਿਲਕੁਲ ਪੱਧਰ ਲੇਵਾ।
ਰਾਜ ਵੀਰੇ ਪਹਿਲੇ ਸੂਏ ਨਾਲ ਫਿਰ ਤੇਰਾਂ ਕਿਲੋ ਦੁੱਧ ਇਹਨੇ ਦਿੱਤਾ ਹੈ। ਬਾਕੀ ਸੇਵਾ ਤੇ ਆ ਤੇਰਾਂ ਵੀ ਦੇ ਸਕਦੀ, ਚੌਦਾਂ ਵੀ ਦੇ ਸਕਦੀ ਆ। ਬਾਕੀ ਇੰਨਾ ਦੁੱਧ ਇਹਨੂੰ ਆਂਦਾ ਕੁਛ ਨਹੀਂ, ਝੋਟੀ ਨਸਲ ਵਾਲੀ।
ਬਿਲਕੁਲ। ਤੇ ਚਲੋ ਅੱਜ ਤਾਂ ਬੌਲੇ ਬੂਲੇ ਕੱਚੇ ਦੁੱਧ ਇੱਥੇ ਤੁਰੀ ਫਿਰਦੀ ਕਰਮਾ।
ਹਾਂਜੀ ਹਾਂਜੀ, ਇਹਨਾਂ ਦਾ ਤਸੱਲੀ ਗਰੰਟੀ ਦੇ ਜਿਸ ਤਰ੍ਹਾਂ ਭੈਣ ਭਰਾ ਕੋਈ ਮਰਜ਼ੀ ਲੈ ਜੇ ਤੇ।
ਠੀਕ ਆ।
ਹਾਂਜੀ, ਮੁੱਲ ਰਾਜ ਵੀਰੇ ਆਪਾਂ ਉਹੀ ਕਰਨੇ ਜੋ ਲੈ ਲੈਣੇ, ਵਿੱਚੋਂ ਕੋਈ ਹਜ਼ਾਰ ਪੰਜ ਸੌ ਦਾ ਮਾਨ ਤਾਨ ਹੋਣਾ, ਕੋਈ ਜ਼ਿਆਦਾ ਆਪਾਂ ਵੀ ਵੱਧ ਲੰਮਾ ਚੌੜਾ ਕੰਮ ਨਹੀਂ ਕਰਨਾ, ਦੱਸਦਾ ਆਪਾਂ ਪੰਜਾਹ ਹਜ਼ਾਰ ਦਾ ਮੁੱਲ ਕਰਾਉਣਾ।
ਇੰਦਰਜੀਤ, ਕੀ ਮੁੱਲ ਵੀਰੇ, ਕੀ ਡਿਮਾਂਡ? ਹਾਂ
ਕਿਸੇ ਨੇ ਸਵਾ ਲੱਖ ਵੇਚਦੀ ਵੀ ਆ, ਸਵਾ ਲੱਖ ਦੀ ਜੋ ਰਾਜ ਵੀਰੇ ਬਾਜ਼ਾਰ ਆ ਬਾਹਰ, ਤੇ ਇੱਕ ਅਠਾਰਾਂ ਚ ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ ਆਪਾਂ।
ਹਾਂਜੀ, ਇੱਕ ਅਠਾਰਾਂ ਚ।
ਹਾਂਜੀ ਹਾਂਜੀ,
ਲਓ ਵੀ ਇੱਕ ਲੱਖ ਅਠਾਰਾਂ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ। ਬਾਕੀ ਝੋਟੀ ਦੇ ਵਿੱਚ ਕੋਈ ਕਿਸੇ ਪਾਸੇ ਵੇਖੋ ਤੁਸੀਂ ਕੋਈ ਫਰਕ ਨਹੀਂਗਾ, ਠੀਕ ਆ ਜੀ। ਚੌ ਕੰਨੀਆਂ ਤੋਂ ਪੂਰੀ ਹੈ ਕਰਮਾਂ ਵਾਲੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਸੋ ਪਸੰਦ ਆਊਗੀ, ਦੁੱਧ ਕਰਮਾਂ ਵਾਲੀ ਚਵਾ ਜੂਗੀ, ਕੋਈ ਚੰਗੀ ਸੇਵਾ ਵਾਲੀ ਥਾਂ ਤੇ ਚਲੇ ਕੇ ਕੋਈ ਤੇਰਾਂ ਚੌਦਾਂ ਤੇਰਾਂ ਚੌਦਾਂ ਵੀ ਬਾਰਾਂ ਤੇਰਾਂ ਲੀਟਰ।
ਬਾਰਾਂ ਤੇਰਾਂ ਕਿਲੋ ਰਾਜ ਵੀਰੇ ਦਿੱਤੀ ਗਈ ਤੇ ਬੜਾ ਵਾ, ਗਰਮੀ ਆ ਨਜ਼ਾਰੇ ਦਿਨ।
ਬਿਲਕੁਲ ਬਿਲਕੁਲ।
ਹਾਂ
ਇੱਧਰ ਇੰਦਰਜੀਤ ਵੀਰੇ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਧਰ ਇੱਕ ਵਹਿੜ ਆ ਜਾਂਦੀ ਆ, ਤੇ ਵਹਿੜ ਵੀ ਕਾਫੀ ਚੰਗੀ ਆ ਵੀ ਇਸ ਵਕਤ ਇਹ ਵੀ ਚੰਗੇ ਮਿਲਕ ਤੇ ਚੱਲ ਰਹੀ ਆ, ਕੋਈ ਪੈਂਤੀ ਲੀਟਰ ਤੋਂ ਬਾਹਰ ਬਾਹਰ।
ਹਾਂਜੀ, ਇਹ ਇਹ ਰਾਜ ਵੀਰੇ ਆਪਣੇ ਘਰੇ ਸੂਈ ਆ, ਵੀ ਮਹੀਨੇ ਦੀ ਲਾ ਲਓ ਇੱਕ ਸੂਈ ਆ, ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਦੇ ਸੀਮਨ ਦੀ ਆ, ਵੱਡੀ ਵਹਿੜ ਆ।
ਹਾਂਜੀ, ਠੀਕ
ਇਹ ਸੰਤਾਲੀ ਅੜਤਾਲੀ ਕਿਲੋ ਦਾ ਦਾ ਪੀਕ ਸੀਗਾ।
ਠੀਕ ਹੈ, ਓਕੇ,
ਇਹ ਸਾਈਲੇਜ ਖਤਮ ਹੋਣ ਕਾਰਨ ਹੁਣ ਦੁੱਧ ਤੋਂ ਇਹਨੇ ਮਤਲਬ ਕਿ ਥੋੜੀ ਡਾਊਨ ਮਾਰੀ ਆ, ਮਤਲਬ ਕਿ ਪੈਂਤੀ ਕਿਲੋ ਤੋਂ ਦੁੱਧ ਜਾਣੀ ਕਿ ਇਹਦੇ ਥੱਲੇ ਬਾਹਰ ਹੋਊਗਾ, ਛੱਤੀ ਸੈਂਤੀ ਹੋ ਸਕਦਾ ਉਹ ਜੇ ਤੇ ਚਾਲੀ ਵੀ ਹੋ ਜੇ ਤੇ ਲੱਗਦੀ ਹੈ ਮਸ਼ੀਨ ਤੇ, ਜੇ ਮਸ਼ੀਨ ਤੋਂ ਉਤਰਾ ਨਹੀਂ ਜੇ, ਮਤਲਬ ਕਿ ਮਸ਼ੀਨ ਤੋਂ ਬਿਨਾਂ ਨਹੀਂ ਜੇ ਮਿਲਦੀ।
ਠੀਕ ਹੈ, ਠੀਕ ਹੈ ਜੀ,
ਇਹ ਲੱਤ ਜੀ ਲਾਉਂਦੀ ਜਾਣੀ ਆ, ਮਿਲ ਤਾਂ ਪੈਂਦੀ ਆ, ਤੇ ਮਸ਼ੀਨ ਦੀ ਲੱਗੀ ਆ।
ਠੀਕ ਹੈ, ਠੀਕ ਹੈ, ਹਾਂਜੀ, ਠੀਕ ਆ। ਇਹ ਅੱਜ ਇੱਕ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ, ਮਹੀਨੇ ਦਾ ਸਮਾਂ ਹੋ ਗਿਆ ਰਾਜ ਵੀਰੇ, ਉਹ ਬੱਚਾ ਇਹਦੇ ਮਗਰ।
ਲਓ ਵੀ ਇੱਕ ਮਹੀਨੇ ਦਾ ਦੋਸਤੋ ਸਮਾਂ ਹੋ ਗਿਆ ਇਹਨੂੰ ਸੂਈ ਨੂੰ ਅੱਜ। ਸੋ ਚੱਡੇ ਲੇਵੇ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ, ਬਿਗ ਆਰਡਰ ਸਾਈਜ਼ ਆ, ਫੁੱਲ ਵੱਡਾ ਹਵਾਨਾ ਲੇਵਾ। ਬਾਕੀ ਵੇਨਸ ਹਵਾਨੇ ਚੱਡੇ ਦੇ ਉੱਪਰ ਤੁਸੀਂ ਦੇਖੋ, ਕਾਫੀ ਮੋਟੇ ਤੌਰ ਤੇ ਵੇਨਸ ਹੈਗੀਆਂ ਨੇ, ਚੰਗੇ ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਆ। ਤੇ ਹਾਈਟ ਕੱਦ ਬਹੁਤ ਬਹੁਤ ਜ਼ਿਆਦਾ ਵੱਡਾ, ਠੀਕ ਆ ਜੀ, ਜਿੱਦਾਂ ਕਿ ਨਾਰਮਲ ਆਪਾਂ ਫਾਰਮਾਂ ਦੇ ਵਿੱਚ ਵਹਿੜਾਂ ਵੇਖਦੇ ਆ, ਪੂਰੀ ਵੱਡੀ।
ਇਹ ਫਾਰਮ ਚੋਂ ਰਾਜ ਵੀਰੇ ਲਈ ਆ ਤੇ ਖੁੱਲੀ ਛੱਡੀ ਸੀ ਉਹਨਾਂ ਨੇ ਆਪਣੇ, ਚਲੋ ਬੰਨ ਕੇ ਲਿਆਂਦੀ ਤਾਂ ਵੈਸੇ ਰੱਖਣ ਲਈ ਸੀ, ਪਰ ਰੋਗ ਨਹੀਂ ਆਉਂਦਾ ਰਾਜ ਵੀਰੇ, ਗਰਮੀ ਆ ਗਈ ਆ ਤੇ ਗਾਂ ਫਿਰ ਮਤਲਬ ਪ੍ਰਬੰਧ ਨਹੀਂ ਹੈਗਾ ਉਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਅੱਗੇ ਆਖਣ ਡਿਆ ਵੀ ਜਿਵੇਂ ਤੁਸੀਂ ਆਖਿਆ ਵੀ ਮਹੀਨਾ ਕੁ ਹੋ ਗਿਆ ਸੂਈ ਨੂੰ, ਵੀ ਘੱਟੋ ਘੱਟ ਵੀ ਤੁਸੀਂ ਸੋਚਿਆ ਹੋਗਾ ਵੀ ਘਰੇ ਚੱਲ ਦੁੱਧ ਬਾਅਦ ਵਾਸਤੇ ਟਿਕਾਉਣਾ ਹੀ ਇੱਕ ਵਾਰੀ।
ਹਾਂਜੀ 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 ਹਾਂਜੀ,
ਠੀਕ ਹੈ ਵੀਰੇ। ਤੇ ਫਿਲਹਾਲ ਦੋਸਤੋ ਅੱਜ ਇਹ ਵਿਕਾਊ ਆ, ਵੀਰ ਸੇਲ ਕਰਦਾ ਪਿਆ। ਵੈੜ ਜਿਹੜੇ ਭਰਾ ਨੇ ਕਿ ਫਾਰਮ ਦੇ ਵਿੱਚ ਲੈ ਕੇ ਜਾਣੀ ਹੈ, ਤੁਸੀਂ ਸੌਦਾ ਕਰ ਸਕਦੇ ਜੇ। ਪੈਂਤੀ ਲੀਟਰ ਤੋਂ ਪਲੱਸ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੋ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਮੋਟੇ ਥਣ ਆ, ਬਾਕੀ ਹੱਥੀ ਮੁੱਠੀ ਦਾ ਥਣ ਆ, ਦੋ ਪਾਸੇ ਬੈਠ ਕੇ ਮੇਰਾ ਭਰਾ ਕੋਈ ਈਜ਼ੀਲੀ ਚਵਾਈ ਕਰ ਸਕਦਾ। ਬਾਕੀ ਮਸ਼ੀਨੀ ਚਵਾਈ ਆ, ਕਿਉਂਕਿ ਹਾਈਐਸਟ ਮਿਲਕ ਵਾਲੇ ਪਸ਼ੂ ਆ ਤੇ ਮਸ਼ੀਨੀ ਚਵਾਈ ਜਿਹੜੀ ਵਧੀਆ ਸੌਖੀ ਰਹਿੰਦੀ ਹੈ, ਠੀਕ ਹੈ ਜੀ।
ਪਹਿਲੇ ਸੂਏ ਰਾਜ ਵੀਰੇ ਉਹਨੇ ਪੰਤਾਲੀ ਕਿਲੋ ਦੁੱਧ ਅਸੀਂ ਚੋਂਦੇ ਰਹਿ ਕੇ ਦੂਜੇ ਸੂਏ ਆ।
ਆਪਾਂ ਵੀਰੇ ਇੰਦਰਜੀਤ ਦੋ ਕੁ ਟਾਈਮ ਹੀ ਚਵਾਈ ਕਰਦੇ ਆ ਵੈਸੇ ਦਿਨ ਚ।
ਵੀ ਇਹਦੀ ਰਾਜ ਵੀਰੇ ਦੋ ਟਾਈਮ ਕਰਦੇ ਆ, ਦੂਜੀਆਂ ਗਾਵਾਂ ਦੀ ਆਪਾਂ ਤਿੰਨ ਟਾਈਮ ਕਰਦੇ ਆ। ਇਹ ਫਿਰ ਮਸ਼ੀਨ ਦਾ ਨਾ ਧੋਣ ਧਾਣ ਦਾ ਹੁੰਦਾ, ਮਸ਼ੀਨ ਦਾ ਫਿਰ ਰੋਗ ਨਹੀਂ ਆਉਂਦਾ।
ਠੀਕ ਹੈ ਜੀ,
ਉਹਦਾ ਤਿੰਨ ਟਾਈਮ ਮਿਲਕਿੰਗ ਕਰੀਏ ਤੇ ਮਤਲਬ ਪੰਤਾਲੀ ਪੰਜਾਹ ਕਿਲੋ ਦੁੱਧ ਆਰਾਮ ਨਾਲ ਕਰ ਜੇਗੀ ਫੇਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਜੀ, ਠੀਕ ਆ ਜੀ। ਸੋ ਫੇਸ ਕੁਆਲਿਟੀ ਵੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਬੋਦੀ ਵਾਲੀ ਬੱਚੀ ਆ, ਮੂੰਹ ਮੱਥੇ ਦੀ ਤੁਹਾਨੂੰ ਇੱਕ ਵਾਰੀ ਦਿਖਾ ਦਈਏ। ਆਹ ਕਰੋ ਚੈੱਕ, ਠੀਕ ਹੈ।
ਬੇਸ਼ੱਕ ਉਹ ਡੀਐਨਏ ਕਰਾ ਲੇ, ਪਿਓਰ ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਸੀਮਨ ਦੀ, ਕਹਿਣ ਦੀ ਗੱਲ ਨਹੀਂ ਗੀ।
ਚਾਲੀ ਇੱਕ ਸੌ ਸੋਲਾਂ ਦੀ ਆ।
ਹਾਂਜੀ ਹਾਂਜੀ
ਸੋ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਸੀਮਨ ਦੀ ਇਹ ਵੈੜ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਬਾਕੀ ਇੰਦਰਜੀਤ ਵੀਰੇ, ਥੋੜਾ ਫੁਲਕਾਰੀ ਨੂੰ ਵੀ ਮਾੜਾ ਕਟਾ ਕਟਾ ਦਿਓ।
ਹਾਂਜੀ ਹਾਂਜੀ
ਆਹ ਦੇਖੋ ਜੀ, ਉੱਪਰੋਂ ਤੁਸੀਂ ਪਿੰਡਾ ਪੁੰਡਾ ਮੇਰਾ ਭਰਾ ਚੈੱਕ ਕਰ ਲਓ, ਕਿਉਂਕਿ ਪੈਸੇ ਲਾਉਣੇ ਆ। ਉੱਪਰੋਂ ਬਿਲਕੁਲ ਫਲੈਟ, ਕੋਈ ਆਪਾਂ ਜਦੋਂ ਵੇਖਦੇ ਕਿ ਪਸ਼ੂ ਕੋਈ ਕੁੱਬ ਕੱਢਦਾ ਤਾਂ ਦੂਜਾ ਤੀਜਾ ਇੱਕ ਸਾਰ ਬਿਲਕੁਲ ਉੱਪਰੋਂ ਫਲੈਟ ਆ, ਠੀਕ ਆ ਜੀ। ਪੱਧਰ ਪੁੱਧਰ ਬੈਕ ਸਾਈਡ ਤੇ ਇੱਧਰ ਪਾਈਪਾਂ ਹੀ ਪਈਆਂ ਖੜੀਆਂ, ਠੀਕ ਆ ਜੀ। ਜੇਕਰ ਮਿਲਕ ਨਾਲੀ ਦੀ ਗੱਲ ਕਰੀਏ ਤੇ ਮੋਟੇ ਪਾਈਪਾਂ ਵਾਂਗੂ ਆ ਵੇਖੋ।
ਆ ਵੇਖੋ ਭਾਈ
ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਖੂਬਸੂਰਤ। ਸੋ ਪੈਂਤੀ ਲੀਟਰ ਤੋਂ ਬਾਰ-ਬਾਰ ਦੁੱਧ।
ਘੇਰੇ ਬੰਨੇ ਬਿਊਟੀ ਵਾਲੀ ਬਹੁਤ ਜ਼ਿਆਦਾ ਸ਼ਾਨਦਾਰ ਦੁੱਧ ਵੀ ਬੈਡ, ਮਤਲਬ ਕਿ ਆਰਾਮ ਨਾਲ ਰਾਜਵੀਰੇ ਜੇ ਕਿ ਫਾਰਮ 'ਚ ਚੱਲਦੀ ਨਾ ਖੁੱਲੀ ਆਟੋਮੈਟਿਕ ਹੀ, ਚਲੋ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਚੰਗੀ ਬਰੀਡ ਦੀ ਆ, ਚਾਲੀ ਪਲੱਸ ਆਰਾਮ ਨਾਲ ਇਹਨੇ ਦਿੱਤੀ ਜਾਣਾ ਦੁੱਧ।
ਹਾਂਜੀ, ਠੀਕ ਹੈ ਜੀ।
ਹਾਂਜੀ
ਆ ਚਵਾਉਣਾ ਹੱਕ ਵੀ ਰੱਖਣਾ ਰੱਖਦੀ ਹੈ ਵੈੜ।
ਹਾਂਜੀ ਹਾਂਜੀ ਹੋ ਸਕਦਾ ਹੋਵੇ ਚਾਲੀ ਕਿਲੋ, ਬਾਕੀ ਆਪਾਂ ਪੈਂਤੀ ਛੱਤੀ ਕਿਲੋ ਕਹਿ ਕੇ ਦੇਣੀ ਆ। ਦੁੱਧ ਦਾ ਰਾਜਵੀਰੇ ਆਪਾਂ ਝੂਠ ਨਹੀਂ ਮਾਰਨਾ, ਕਿਉਂਕਿ ਦੁੱਧ ਬੱਲੇ ਅਗਲੇ ਨੇ ਪੈਸੇ ਲਾਉਣੇ ਆ।
ਠੀਕ ਹੈ,
ਇੱਥੇ ਆਪਾਂ ਬਖਾਲਾ ਤਾਂ ਪੰਜਾਹ ਕਿਲੋ ਦਾ ਵੀ ਆ, ਜੇ ਕਿਸੇ ਨੂੰ ਕਹੀਏ ਪੰਜਾਹ ਕਿਲੋ ਤਾਂ ਵੀ ਕਿਸੇ ਨੇ ਸੱਚ ਮੰਨ ਲੈਣਾ, ਪਰ ਜੋ ਹੈਗਾ ਆਪਾਂ ਉਹੀ ਦੱਸਣਾ।
ਹਾਂਜੀ। ਇੰਦਰਜੀਤ, ਕੀ ਡਿਮਾਂਡ, ਕੀ ਮੁੱਲ ਕਰਦੇ ਆ ਵੀਰੇ?
ਡਿਮਾਂਡ ਰਾਜ ਵੀਰੇ ਜੇ ਇਹਦਾ ਹੁੰਦੀ ਆ ਮਤਲਬ ਕਿ ਸਿਆਲ ਆ ਤੇ ਦੋ ਸਵਾ ਦੋ ਲੱਖ ਦੀ ਸੀ, ਜਿੱਦਣ ਆਈ ਸੀ ਆਪਾਂ ਨੂੰ ਲੱਗਾ ਵੀ ਰਾਜ ਵੀਰੇ ਦੋ ਲੱਖ ਵੀਹ ਹਜ਼ਾਰ ਰੁਪਈਆ ਦਾ, ਝੂਠ ਨਹੀਂ ਮਾਰਨਾ।
ਹਾਂਜੀ ਹਾਂਜੀ, ਠੀਕ ਹੈ ਵੀਰੇ,
ਅੱਜ ਆਪਾਂ ਸਾਰੇ ਵੱਡੇ ਵੱਡ ਕੇ ਮਹੀਨਾ ਚੋਲੀ ਆ, ਡੇਢ ਲੱਖ ਦੀ ਜੱਸ ਨੂੰ ਦੇਣੀ ਆ। ਮੁੱਲ ਕਰਾ ਲਓ ਭਾਵੇਂ ਇੱਕ ਅੱਸੀ ਕਰਾ ਲਓ ਬਾਹਰ ਵੇਂਦੇ, ਪਰ ਮਤਲਬ ਕਿ ਇਹ ਦੋ ਇੱਕ ਮਾਨਤਾ ਨਹੀਂ ਹੋਣਾ ਸੌ ਪੰਜ ਸੌ ਦਾ ਜ਼ਿਆਦਾ ਨਹੀਂ ਨਾ, ਡੇਢ ਚੋਂ ਮੁੱਲ ਕਰਾਉਣਾ ਭਾਵੇਂ ਇੱਕ ਅੱਸੀ ਕਰਾ ਲਓ ਫੇਰ।
ਠੀਕ ਹੈ ਜੀ। ਇੱਕ ਅੱਸੀ ਚੋਂ ਡੇਢ, ਸੌਰੀ, ਠੀਕ ਆ।
ਹਾਂ
ਸੋ ਡਿਮਾਂਡ ਦੋਸਤੋ ਬੇਸ਼ੱਕ ਮੁੱਲ ਇੱਕ ਲੱਖ ਅੱਸੀ ਆ ਤੇ ਡੇਢ ਲੱਖ ਦੀ ਵੀਰਾਂ ਦਾ ਵੀ ਦੇਵਾਂਗੇ ਆਪਾਂ। ਬਾਕੀ ਤੁਸੀਂ ਵੇਖ ਸਕਦੇ ਜੇ ਵਜਨ, ਵਜੂਦ, ਆਰਡਰ ਕੁਆਲਿਟੀ, ਬਾਕੀ ਹੁਣ ਵੀ ਚੰਗੇ ਮਿਲਕ ਤੇ ਚੱਲ ਰਹੀ ਹੈ, ਕਿਸੇ ਫਾਰਮਰ ਭਰਾ ਕੋਲ ਚਲੀ ਗਈ। এনवायरमेंਟ ਇਹਨੂੰ ਕਿਤੇ ਨਾ ਕਿਤੇ ਥੋੜਾ ਓਪਨ ਮਿਲ ਗਿਆ, ਖੁੱਲਾ ਮਿਲ ਗਿਆ, ਜਿਵੇਂ ਫਾਰਮਾਂ ਦੇ ਵਿੱਚ ਆਪਾਂ ਵਹਿੜਾਂ ਦੇਖਦੇ ਹਾਂ ਆਮ ਖੁੱਲੀਆਂ, ਠੀਕ ਆ ਜੀ। ਸੋ ਮਸ਼ੀਨੀ ਚਵਾਈ ਹੋਣ ਲੱਗ ਪਈ ਤੇ ਸ਼ੋਅ ਆ ਵੀ ਵਧੂਗੀ।
ਇੱਕ ਨਾ ਰਾਜ ਵੀਰੇ ਮਾੜਾ ਜਿਹਾ ਨਾ ਅਗਲੇ ਥਾਂ ਤੇ ਦੱਸਦੀ ਪਰ ਮਾੜਾ ਜਿਹਾ ਤੇ ਏਦਾਂ ਨਾ ਫਮਾਰਾ ਜਿਹਾ ਮਾੜਾ ਜਿਹਾ ਮਾਰਦੀ ਆ। ਆਹ ਵੇਖੋ ਇੰਨਾ ਜ਼ਿਆਦਾ ਨੀ, ਹਾਂ ਇੰਨਾ ਕੁ ਮਾਰਦੀ ਆ, ਹਾਂ
ਮਾੜਾ ਹਾਂ ਭਰਾ ਕੇ ਵਿਖਾਈ ਦਿਆ। ਹਾਂ ਠੀਕ ਆ। ਲਓ ਜੀ, ਠੀਕ ਆ। ਸੋ ਇੱਕ ਥਾਂ ਦੇ ਵਿੱਚ ਥੋੜਾ ਜਿਹਾ ਫੁਹਾਰਾ ਜਿਹਾ ਵੱਜਦਾ, ਤੁਹਾਨੂੰ ਵੀਰ ਨੇ ਵਿੱਚੇ ਦੱਸ ਦਿੱਤਾ।
ਵਿੱਚੋਂ ਮਾਰਦੀ ਮਾੜਾ ਜਿਹਾ। ਹਾਂ
ਤੇ ਬਾਕੀ ਇੱਕ ਨੰਬਰ ਚਵਾਈ ਹੈ, ਠੀਕ ਆ ਜੀ।
ਬਾਕੀ ਮਸ਼ੀਨ ਤੇ ਲੱਗਦੀ ਆ, ਮੇਰੇ ਕੋਲ ਮਸ਼ੀਨ ਆ।
ਹਾਂ
ਬੇਸ਼ੱਕ ਚਲੋ ਜੇ ਤਿੰਨਾਂ ਗਾਵਾਂ ਦਾ ਕੋਈ ਸੌਦਾ ਕਰ ਲਓ, ਜੇ ਮਸ਼ੀਨ ਵੀ ਆਪਾਂ ਦੇ ਦਾਂਗੇ।
ਠੀਕ ਹੈ,
ਹਾਂ ਜੇ ਕੋਈ ਤਿੰਨੇ ਗਾਵਾਂ ਲੈ ਲੂਗਾ ਤੇ ਮਸ਼ੀਨ ਦਾ ਵੀ ਨਾਲ ਕਰ ਲਾਂਗੇ, ਆਪਣੇ ਕੋਲ ਮਸ਼ੀਨ ਹੈਗੀ।
ਠੀਕ ਆ। ਲਓ ਵੀ ਅੱਗੇ ਇੰਦਰਜੀਤ ਵੀਰੇ ਆਪਣੇ ਕੋਲ ਜਿਹੜੀ ਤੇ ਤੀਜੇ ਨੰਬਰ ਤੇ ਇੱਕ ਆਹ ਵੈੜ ਆ ਗਈ,
ਇਹ ਵੀ ਰਾਜ ਵੀਰੇ ਦੂਜਾ ਸੂਆ ਜੇ, ਇਹਨੂੰ ਅੱਜ ਲਾ ਲਓ ਕਿ ਅੱਠ ਦਿਨ ਹੋ ਗਏ ਜੇ ਸੂਈ ਨੂੰ।
ਠੀਕ ਆ। ਅੱਠਾਂ ਦਿਨਾਂ ਦੀ ਸੂਈ ਆ, ਮਗਰ ਬੱਚਾ ਇਹਦੇ, ਠੀਕ ਆ।
ਹਾਂਜੀ ਮਗਰ ਇਹਦੇ ਬੱਚਾ ਏ। ਇਹਦੀ ਸੀਮਨ ਡਿਟੇਲ ਦਾ ਨਹੀਂ ਜੇ ਪਤਾ, ਤੇ ਦੁੱਧ ਦੇ ਟਾਈਮ ਰਾਜ ਵੀਰੇ ਤਿੰਨ ਟਾਈਮ ਚਵਾਈ ਹੁੰਦੀ, ਕੋਈ ਭੈਣ ਭਰਾ ਇਹ ਨਾ ਆਖੇ ਵੀ ਗਾਵਾਂ ਸੀਮਨ ਦਈਆਂ ਨੇ।
ਹਾਂਜੀ, ਹਾਂ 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 ਹਾਂ
ਇਹਨਾਂ ਦੀ ਚਾਰ ਵਜੇ ਸਵੇਰੇ ਤੇ ਬਾਰਾਂ ਵਜੇ ਦੁਪਹਿਰੇ ਤੇ ਅੱਠ ਵਜੇ ਰਾਤ ਨੂੰ, ਤਿੰਨ ਟਾਈਮ ਕੋ ਟਾਈਮ ਤੋਂ ਟਾਈਮ ਅੱਠ ਅੱਠ ਘੰਟੇ ਪਿੱਛੇ ਮਿਲਕਿੰਗ ਕਰੇ, ਜੋ ਦੁੱਧ ਦੱਸਾਂਗੇ ਉਹੀ ਨਿਕਲੂਗਾ।
ਠੀਕ ਆ, ਠੀਕ ਆ।
ਹਾਂਜੀ ਪੈਂਤੀ ਕਿਲੋ ਤੋਂ ਪਲੱਸ ਇਹ ਬੋਲੇ ਸਾਫ਼ ਹੋਈ ਆ, ਚਾਲੀ ਕਿਲੋ ਦੁੱਧ ਦੇ ਦੂਗੀ, ਮੰਨ ਕਿਲੋ ਚਾਲੀ ਕਿਲੋ ਮੰਨ ਕੇ ਲੈ ਲੇ।
ਇਸ ਵਕਤ ਇਹਦੇ ਥੱਲੇ ਵੀ ਪੈਂਤੀ, ਠੀਕ ਆ।
ਪੈਂਤੀ ਕਿਲੋ ਦੁੱਧ ਨੂੰ ਭਾਵੇਂ ਹੱਥ ਨਾਲ ਲਾਵੇ, ਯਾਨੀ ਕਿ ਤੇਰਾਂ ਕੁ ਲੀਟਰ ਦਿਨੇ ਹੁੰਦਾ ਇਹਦਾ, ਤੇ ਗਿਆਰਾਂ ਗਿਆਰਾਂ ਕਿਲੋ ਮੁੜ ਕੇ ਦੂਜੇ ਟਾਈਮ ਦਾ ਹੁੰਦਾ, ਦਿਨੇ ਵਧਾਉਂਦੀ ਦੋ ਕਿਲੋ ਦੁੱਧ।
ਹਾਂ ਹਾਂ ਠੀਕ ਠੀਕ ਆ।
ਹਾਂਜੀ
ਲਓ ਵੀ ਇਹ ਪੈਂਤੀ ਲੀਟਰ ਤੇ ਦੋ ਸੌ ਚੱਲਣ ਡਈ ਆ। ਦੂਜਾ ਸੂਆ, ਅੱਠਾਂ ਸੱਤਾਂ ਦਿਨਾਂ ਦਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ, ਵੱਛਾ ਮਗਰ ਆ।
ਸੋ ਚੱਡੇ ਲੇਵੇ ਦੀ ਬਣਤਰ ਤੁਸੀਂ ਵੇਖੋ, ਬਿਲਕੁਲ ਖੁੱਚਾਂ ਤੋਂ ਕੋਈ ਚਾਰ ਪੰਜ ਚਾਰ ਪੰਜ ਇੰਚ ਉੱਪਰ ਲੇਵਾ ਰੱਖਦੀ ਆ।
ਰਾਜ ਵੀਰੇ ਪੀਕ ਫੜਨਾ ਜੇ ਇਹਨੇ ਗਾਣੇ।
ਤਾਂ ਬਿਲਕੁਲ ਜੀ ਬਿਲਕੁਲ, ਹਜੇ ਮੈਲੇ ਮੂਲੇ ਤੋਂ ਚੱਲਣਾ ਜੀ।
ਹਾਂਜੀ ਇਹਦਾ ਹਾਂਜੀ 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 ਬੂਥੀ ਬਾਥੀ ਵੇਖੋ ਵੈੜ ਦੀ।
ਆ ਲਓ ਜੀ, ਸੋ ਸਟੇਟ ਪਟਾ, ਠੀਕ ਆ ਜੀ। ਸੋ ਹੈ ਇਹ ਵੀ ਕਰਮਾਂ ਵਾਲੀ ਕਿਸੇ ਚੰਗੇ ਸੀਮਨ ਦੀ ਆ, ਬਟ ਚਲੋ ਉਹਦੇ ਡਿਟੇਲ ਬਾਰੇ ਨਹੀਂ ਪਤਾ ਗਾ ਵੀਰ ਨੂੰ ਵੀ ਕਿਹੜੇ ਸੀਮਨ ਦੀ ਆ। ਬਾਕੀ ਦੁੱਧ ਦੇ ਬਿਹਾਫ ਤੇ ਤੁਸੀਂ ਸੌਦਾ ਕਰ ਲਿਆ ਜੇ ਵੀ ਦੁੱਧ ਚੰਗਾ, ਜੇ ਪੈਂਤੀ ਲੀਟਰ ਜਾਂ ਪੈਂਤੀ ਤੋਂ ਚਾਲੀ ਲੀਟਰ ਚਵਾਉਣ ਵਾਲੀ ਹੈ ਤੇ ਉਹਦਾ ਰੇਟ ਆਮ ਬਾਜ਼ਾਰ ਦੇ ਵਿੱਚ ਦੋਸਤੋ ਕੀ ਹੋਣਾ ਚਾਹੀਦਾ ਤੇ ਕੀ ਡਿਮਾਂਡ ਵੀਰ ਕਰੂਗਾ, ਉਸ ਅਕੋਰਡਿੰਗ ਤੁਸੀਂ ਤਾਲਮੇਲ ਬਿਠਾ ਲਿਓ ਆਪਣਾ। ਤੇ ਬਾਕੀ ਹਵਾਨਾ ਲੇਵਾ ਤੁਸੀਂ ਦੇਖ ਸਕਦੇ ਜੀ, ਠੀਕ ਹੈ ਜੀ। ਵੈਸੇ ਹੁਣ ਸ਼ਾਮ ਦਾ ਵੀ ਜਿਹੜਾ ਚਵਾਈ ਦਾ ਸਮਾਂ ਵੀ ਨੇੜੇ ਆ, ਤੇ ਦੋ ਤਿੰਨ ਟਾਈਮ ਦੋ ਤਿੰਨ ਟਾਈਮ ਜਿਹੜੀਆਂ ਕੋਈ ਪੈਂਤੀ ਲੀਟਰ ਚਾਲੀ ਲੀਟਰ ਵਾਲੀਆਂ ਵਹਿੜਾਂ ਦੀ ਚਵਾਈ ਕਰ ਲਵਾਂਗੇ ਤੇ ਬੈਟਰ ਆ, ਕਿਉਂਕਿ ਪਸ਼ੂ ਦੁੱਧੋਂ ਹੋਰ ਵੀ ਜ਼ਿਆਦਾ ਪ੍ਰੋਡਿਊਸ ਕਰਾ ਕਰ ਦਿੰਦਾ।
ਟਾਈਮ ਤੋਂ ਟਾਈਮ ਰਾਜ ਵੀਰੇ ਜਿਹੜਾ ਭੈਣ ਭਰਾ ਮਰਜੀ ਤਿੰਨ ਟਾਈਮ ਮਿਲਕਿੰਗ ਕਰਕੇ ਲਵੇ, ਦੁੱਧ ਬਣਾ ਕੇ ਦਾਂਗੇ।
ਠੀਕ ਹੈ ਜੀ।
ਇਹ ਨਹੀਂ ਵੀ ਮੂੰਹ ਨਾਲ ਬੋਲਤਾ ਤੇ ਇਹ ਨਿਕਲੋ ਇਹਦਾ ਪੰਜੀ ਛੱਬੀ, ਉਹ ਨਹੀਂ ਗੱਲ ਹੈਗੀ।
ਹਾਂ ਲਓ ਵੀ ਠੀਕ ਹੈ ਜੀ।
ਹਾਂਜੀ
ਸੋ ਇਹ ਵੈੜ ਦੀ ਡਿਟੇਲ ਆ। ਬਾਕੀ ਜਿਹੜੇ ਭਰਾ ਨੂੰ ਜਚੂ ਪਸੰਦ ਆਊ ਸੌਦਾ ਕਰ ਲਿਆ ਜੀ, ਠੀਕ ਹੈ ਜੀ। ਰੇਟ ਆਪਾਂ ਪੁੱਛ ਲੈਂਦੇ ਆ ਵੀਰ ਤੋਂ ਵੀ ਕੀ ਮੁੱਲ ਕਰਦਾ, ਕਿੰਨੇ ਦੀ ਐਂਡ ਤੋਂ ਐਂਡ ਦੇ ਦੂਗਾ। ਇੰਦਰਜੀਤ ਕੀ ਡਿਮਾਂਡ ਕੀ ਭਰਾ ਇਹਦੀ ਮੁੱਲ?
ਇਹ ਰਾਜ ਵੀਰੇ ਇੱਕ ਤੀਹ ਦੀ ਦੇਣੀ ਹੈ।
ਇੱਕ ਤੀਹ ਦੀ, ਠੀਕ ਆ।
ਹਾਂਜੀ ਹਾਂਜੀ ਹਾਂ, ਬਾਕੀ ਬਰੀਡ ਲੋ ਕੋਈ ਇਹਦਾ ਮਤਲਬ ਸ਼ੱਕ ਨਹੀਂਗਾ ਤੇ ਚਵਾਈ ਚੂਈ ਦੀ ਇੱਕ ਨੰਬਰ ਦੀ ਵੈੜ।
ਤੇ ਆ ਬਿਲਕੁਲ। ਲਓ ਜੀ, ਇੱਕ ਲੱਖ ਤੀਹ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲੂਗੀ ਅੱਜ। ਬਾਕੀ ਮਿਲਕ ਇੱਥੇ ਆਣ ਕੇ ਜਾਂ ਵੀਡੀਓ ਕਾਲ ਤੇ ਜਾਂ ਮੇਰਾ ਵੀਰ ਆਪਣੀ ਜ਼ਿੰਮੇਵਾਰੀ ਸਮਝਿਆ ਜੇ ਇੱਥੇ ਆਣ ਕੇ ਆਪਣੇ ਚੋਕੇ ਲੈ ਜਾਓ, ਠੀਕ ਆ, ਕਿਉਂਕਿ ਵੀਡੀਓ ਕਾਲ ਤੇ ਵਗੈਰਾ ਆਸੇ-ਪਾਸੇ ਹੋਣਾ, ਬਾਅਦ ਵਿੱਚ ਨਾ ਚਵਾਈ ਕਰਾਉਣੀ।
ਚਾਰ ਵਜੇ ਦੀ ਕੋਈ ਵੀਡੀਓ ਕਾਲ ਤੇ ਤੜਕੇ ਦੀ ਕਰਾ ਸਕਦਾ ਹੈ, ਸ਼ਾਮ ਦੀ ਅੱਠ ਵਜੇ ਦੀ ਕੋਈ ਵੀਡੀਓ ਕਾਲ ਤੇ ਦੁਪਹਿਰੇ ਆਪਦੇ ਥਣ ਵੇਖ ਸਕਦਾ ਹੈ।
ਹਾਂ
ਜਦੋਂ ਚਾਰ ਵਜੇ ਮਿਲਕਿੰਗ ਹੋ ਗਈ, ਬਾਰਾਂ ਵਜੇ ਆਣ ਕੇ ਅੱਠਾਂ ਘੰਟੇ ਪਿੱਛੋਂ ਆਪੇ ਭੈਣ ਭਰਾਵਾਂ ਨੂੰ ਪਤਾ ਲੱਗ ਜਾਣਾ ਇਹਨੇ ਦੁੱਧ ਦੇਣਾ ਜਾਂ ਨਹੀਂ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ, ਜਿੱਦਾਂ ਮਰਜ਼ੀ ਤਸੱਲੀ ਕਰੇ ਕੋਈ।
ਲਓ ਵੀ ਇੱਕ ਲੱਖ ਤੀਹ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਤੇ ਇੱਧਰ ਇੰਦਰਜੀਤ ਵੀਰੇ ਆਪਣੇ ਕੋਲ ਜਿਹੜੀ ਆ ਵੀ ਬੱਚੀ ਵੈੜ ਦੱਸਦੇ ਵੀ ਤਾਜੀ ਸੂਈ,
ਇਹਨੂੰ ਰਾਜ ਵੀਰੇ ਅੱਜ ਛੇਵਾਂ ਦਿਨ ਜੇ ਸੂਈ ਨੂੰ, ਇਹਦੇ ਮਗਰ ਵੱਛੀ ਜੀ।
ਛੇਵਾਂ ਦਿਨ, ਠੀਕ ਆ।
ਹਾਂਜੀ,
ਲਓ ਵੀ ਅੱਜ ਛੇ ਦਿਨ ਦਾ ਸਮਾਂ, ਮਗਰ ਵੱਛੀ ਇਹਦੇ। ਆਹ ਬੱਚਾ ਤੁਸੀਂ ਵੇਖੋ, ਫੀਮੇਲ ਕਾਫ।
ਤਿੰਨੇ ਦੂਜੇ ਦੂਜੇ ਸੂਏ ਜੀ।
ਸੋ ਸੈਕੰਡ ਟਾਈਮਰ ਆ, ਸੈਕੰਡ ਲੈਕਟੇਸ਼ਨ ਦੇ ਵਿੱਚ ਇਹ ਵੀ ਸੂਈ ਆ। ਤੇ ਇਹਦੇ ਥੱਲੇ ਹੁਣ ਬੋਲਾ ਜਾਂ ਕੱਚਾ ਦੁੱਧ ਵੀਰ ਕਿੰਨਾ ਹੋਊਗਾ?
ਇਹਦੇ ਥੱਲੇ ਰਾਜ ਵੀਰੇ ਤੇਤੀ ਕਿਲੋ ਹੋਊਗਾ, ਗਿਆਰਾਂ ਗਿਆਰਾਂ ਕਿਲੋ ਤਿੰਨਾਂ ਟਾਈਮਾਂ ਦਾ।
ਤੇਤੀ ਕਿਲੋ, ਠੀਕ ਹੈ ਵੀਰੇ।
ਹਾਂ, ਤੇਤੀ ਕਿਲੋ ਹੋਊਗਾ।
ਲਓ ਵੀ ਤੇਤੀ ਕਿਲੋ ਦੋਸਤੋ ਇਸ ਵੈੜ ਦੇ ਥੱਲੇ ਕੋਈ ਦੁੱਧ ਮੰਨ ਲੇ, ਕੋਈ ਬੋਲੇ ਤੋਂ ਬਾਹਰ ਹੀ ਆਈ ਸਮਝੇ ਲਓ, ਠੀਕ ਹੈ ਜੀ, ਕਿਉਂਕਿ ਅੱਜ ਪੰਜ ਛੇ ਛੇ ਸੱਤ ਦਿਨ ਦਾ ਸਮਾਂ। ਤੇ ਆਹ ਥਣ ਚੱਡਾ ਲੇਵਾ, ਬਾਕੀ ਮੇਰਾ ਵੀਰ ਝਾਤ ਮਾਰ ਸਕਦੇ ਹੋ ਤੁਸੀਂ, ਵੇਨਸ ਕਾਫੀ ਜ਼ਿਆਦੀਆਂ ਹਵਾਨੇ ਲੇਵੇ ਦੇ ਉੱਪਰ।
ਤੇ ਇੰਦਰਜੀਤ, ਵੈਸੇ ਬੱਤੀ ਕੁ ਕਿਲੋ, ਸੌਰੀ, ਤੁਸੀਂ ਬੱਤੀ ਕੁ ਕਿਲੋ ਦੱਸਿਆ ਨਾ ਹੁਣ?
ਤੇਤੀ ਕਿਲੋ ਰਾਜ ਵੀਰੇ, ਬੱਤੀ ਮੰਨ ਲਓ ਕੋਈ ਤੀਹ ਤੋਂ ਜਣੀਆਂ ਪਲੱਸ ਹੀ ਚੱਲਣ ਦੀ ਆ।
ਤੇਤੀ ਕਿਲੋ, ਠੀਕ ਆ,
ਦੁੱਧ ਰਾਜ ਵੀਰੇ ਪੈਂਤੀ ਦੇ ਦੇ, ਛੱਤੀ ਦੇ ਦੇ, ਹੋ ਸਕਦਾ ਇਹਨਾਂ ਦਾ ਕੋਈ ਅੰਤ ਹੀ ਨਹੀਂ ਪਾਇਆ ਕਿਸੇ ਨੇ, ਹੋ ਸਕਦਾ ਚਾਲੀ ਦੇ ਦੇ, ਹਨਾ।
ਠੀਕ ਆ, ਠੀਕ ਆ। ਹਾਂ
ਇਹ ਆ ਕਿ ਬਾਕੀ ਸੇਵਾ ਦਾ, ਜੇ ਕੋਈ ਭੈਣ ਭਰਾ ਫਾਰਮਾ ਲੈ ਜਾਊਗਾ, ਤਿੰਨੇ ਗਾਵਾਂ ਕੋਈ ਲੈ ਜਾਊਗਾ ਨਾ, ਤੇ ਗਰੰਟੀ ਰਖਾ ਕੇ ਲੈ ਜਾਊਗਾ, ਕੁਆਂਟਲ ਤੋਂ ਦੁੱਧ ਬਾਹਰ ਪਾਉਣਗੇ, ਅੰਦਰ ਨਹੀਂ ਰਹਿੰਦੀਆਂ।
ਹਾਂ
ਤੇ ਜੇ ਕੁਆਂਟਲ ਵੀ ਗਰਮੀ 'ਚ ਪਵਾਈ ਜਾਣ ਤੇ ਚਾਲੀ ਰੁਪਏ ਲੱਗੇ ਰਾਜ ਵੀਰੇ, ਤੇ ਚਾਲੀ ਹਜ਼ਾਰ ਦੀ ਪੇਮੈਂਟ ਆ।
ਹਾਂ। ਬਾਕੀ ਚੱਡੇ ਲੇਵੇ ਤਾਂ ਜਿਵੇਂ ਕੰਪੀਟੀਸ਼ਨ ਵਾਲੀਆਂ ਵਹਿੜਾਂ ਦੇ ਵੇਨ ਸੂਣ ਸੀ ਜਿਵੇਂ।
ਮੈਂ ਕਹਿੰਦਾ ਸ਼ੋਅ ਕੁਆਲਟੀਆਂ ਰਾਜ ਵੀਰੇ ਫਿਕਸ ਲਈ ਵਧੀਆ, ਜਿੱਦਾਂ ਦਾ ਅੱਜ ਕੱਲ੍ਹ ਭੈਣ ਭਰਾ ਡਿਮਾਂਡ ਕਰਦੇ ਆ ਨਾ, ਉਸੇ ਤਰ੍ਹਾਂ ਦੀ।
ਆਹ ਬਿਲਕੁਲ। ਲਓ ਜੀ, ਸੋ ਵਹਿੜ ਦਾ ਕੱਦ ਕਾਠ ਵੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ, ਠੀਕ ਆ ਜੀ। ਵੱਡੀਆਂ ਵਹਿੜਾਂ ਦੇ ਵਿੱਚ, ਵੱਡੀਆਂ ਵਹਿੜਾਂ ਹੀ ਆ, ਮਤਲਬ ਕਿ ਤਿੰਨੇ ਆ, ਤਿੰਨੇ ਵੱਡੀਆਂ ਹੀ ਆ, ਕੋਈ ਛੋਟੀ ਨਹੀਂ। ਕੋਈ ਭਰਾ ਇੱਥੇ ਆਊਗਾ ਤੇ ਕੋਈ ਦਰਮਿਆਨੀ ਹਾਈਟ ਜਾਂ ਸਮੱਧਰ ਜੀ ਨਹੀਂ ਹੈਗੀ, ਕੱਦ ਵੱਡੇ ਆ ਵਹਿੜਾਂ ਦੇ।
ਤੋਰੇ ਤਾਰੇ ਵੇਖੋ ਰਾਜ ਵੀਰੇ, ਘੋੜੀਆਂ ਵਰਗੇ ਕਰਮ ਵਾਲੀਆਂ ਵੱਛੀਆਂ ਦੇ।
ਹਾਂਜੀ ਹਾਂਜੀ, ਆਹ ਦੇਖੋ ਜੀ।
ਉਹ ਕਰਮ ਵਾਲੀਏ
ਸੋ ਇੱਕ ਵਾਰੀ ਫੇਰ ਕਨਫਰਮ ਆਪਾਂ ਕਰ ਦਿੰਦੇ ਹਾਂ, ਠੀਕ ਆ ਜੀ। ਤੇਤੀ ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਜੂਦ ਹੈ, ਦੂਜਾ ਸੂਆ।
ਕੱਚਾ ਦੁੱਧ ਹੀ ਆ ਰਾਜ ਵੀਰੇ, ਛੇ ਦਿਨ ਹੋਏ ਅਜੇ, ਕੋਈ ਜ਼ਿਆਦੇ ਲੰਮੇ ਟਾਈਮ ਦੀ ਨਹੀਂ ਸੂਈ।
ਠੀਕ ਹੈ, ਠੀਕ ਹੈ।
ਹਾਂਜੀ, ਹਜੇ ਤਾਂ ਮੰਨ ਲਓ ਕਿ ਮਗਰ ਵੱਛੀ ਇਹਦੇ।
ਸੋ ਮਗਰ ਬੱਚੀ ਇਹਦੇ, ਠੀਕ ਆ ਜੀ, ਫੀਮੇਲ ਕਾਫ।
ਕੁਆਲਿਟੀ ਬੜੀ ਹੈ ਵੈੜ ਨੂੰ।
ਹਾਂ, ਠੀਕ ਹੈ ਜੀ। ਸੋ ਬਾਕੀ ਮੇਰਾ ਭਰਾ ਅੱਗੇ ਦੁੱਧ ਕਿਸੇ ਦੀ ਸੇਵਾ ਦਾ, ਅੱਗੇ ਪੈਂਤੀ ਲੀਟਰ ਤੋਂ ਬਾਹਰ ਵੀ ਤੁਸੀਂ ਚਵਾਈ ਕਰ ਸਕਦੇ ਜੇ।
ਪੈਂਤੀ ਦੀ ਰਾਜ ਵੀਰੇ ਕੋਈ ਗਰੰਟੀ ਲੈ ਜੇ ਤੇ ਤਿੰਨ ਕਿਲੋ ਦੁੱਧ ਨੂੰ ਕੀ ਆਂਦਾ, ਦੋ ਤਿੰਨ ਕਿਲੋ ਇਹਨਾਂ ਵਧਣਾ ਹੀ ਵਧਣਾ ਇਹਨੇ।
ਹਾਂ, ਠੀਕ ਆ।
ਆਪਾਂ ਜ਼ਿਆਦਾ ਨਹੀਂ ਕਹਿੰਦੇ ਵੀ ਇੰਨਾ ਬੌਲਾ ਦੁੱਧ ਹੈ ਜਾਂ ਵੀ ਇਹ ਚਾਲੀ ਕਿਲੋ, ਗਰਮੀ ਹੈ ਨਾ ਰਾਜ ਵੀਰੇ, ਇੰਨਾ ਵੀ ਦਿੱਤੀ ਜਾਵੇ ਤੇ ਬਹੁਤ ਹੈ ਦੁੱਧ।
ਆ ਗਰਮੀ ਵੀ ਹੈ ਨਾ, ਗਰਮੀ ਨੇ ਆਪਦਾ ਅਸਰ ਵੀ ਵਿਖਾਉਣਾ ਵੀਰੇ।
ਬਿਲਕੁਲ, ਬਾਕੀ ਜ਼ਿਆਦਾ ਵਾਲੀਆਂ ਰਾਜ ਵੀਰੇ ਦੁੱਧ ਜਾਤ ਨਹੀਂ ਦੇਣਾ ਵਗਾ ਗਰਮੀ 'ਚ।
ਹਾਂ, ਜਾਤ ਨੇ ਨਸਲਾਂ ਨੇ ਦੁੱਧ ਦੇਣਾ ਵੀਰੇ, ਠੀਕ ਆ ਜੀ।
ਹਾਂਜੀ, ਨਸਲਾਂ ਨੇ ਦੇਣਾ।
ਸੋ ਨਾਰਮਲੀ ਦੋਸਤੋ ਕਹਿਣਾ ਬੱਤੀ ਪੈਂਤੀ ਬੱਤੀ ਪੈਂਤੀ, ਠੀਕ ਹੈ ਜੀ। ਤੇ ਬਾਕੀ ਅੱਗੇ ਗਰਮੀ ਦਾ ਸੀਜ਼ਨ ਆ ਰਿਹਾ ਤੇ ਬੱਤੀ ਪੈਂਤੀ ਬੱਤੀ ਪੈਂਤੀ ਲੀਟਰ ਤੱਕ ਵੀ ਨਾਰਮਲ ਚਵਾਉਂਦੀਆਂ ਰਹੀਆਂ, ਤੇ ਕੋਈ ਛੋਟੀ ਮੋਟੀ ਗੱਲ ਨਹੀਂ ਇਹਨਾਂ ਵੈੜਾਂ ਦੇ ਲਈ ਖਾਸ ਤੌਰ ਤੇ, ਠੀਕ ਆ। ਤੇ ਇਹਦਾ ਇੰਦਰਜੀਤ ਵੀਰੇ ਕੀ ਮੁੱਲ, ਕੀ ਡਿਮਾਂਡ?
ਇਹ ਰਾਜ ਵੀਰੇ ਆਪਾਂ ਸਵਾ ਲੱਖ ਦੀ ਦੇਣੀ, ਉਹਦਾ ਵਾ ਡੇਢ ਲੱਖ ਦੀ, ਇਹ ਸਿਰਫ ਬਾਜ਼ਾਰ ਦਾ ਕਰਕੇ ਆ।
ਸਵਾ ਦੀ, ਠੀਕ ਆ।
ਹਾਂ, ਸਵਾ ਲੱਖ ਦੀ ਦੇ ਦਾਂਗੇ ਵੈੜ।
ਲਓ ਵੀ ਇਹ ਸਵਾ ਲੱਖ ਦੀ ਮਿਲ ਜੂਗੀ। ਸੋ ਡਿਮਾਂਡ ਕੁਝ ਵੀ ਕਰਾ ਲਓ, ਲੈ ਤੇ ਜਿਹੜਾ ਸਵਾ ਲੱਖ ਆ, ਇੱਕ ਲੱਖ ਪੰਜੀ ਹਜ਼ਾਰ ਇਹ ਵੈੜ ਦਿੱਤੀ ਜਾਊਗੀ।
ਬਾਕੀ ਜੇ ਕਹਿੰਦੇ ਵੱਛੀ ਛੱਡ ਕੇ ਜਾਣੀ, ਇਹਦੀ ਪੰਜ ਹਜ਼ਾਰ ਚ ਰੱਖ ਲਾਂਗੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਸੋ ਉਹ ਕਿਸੇ ਭਰਾ ਦਾ ਅੱਗੇ ਨਿਰਣਾ ਆਪਣਾ ਆਪਣਾ ਡਿਸੀਜਨ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਕਿਸੇ ਵੀਰ ਨੇ ਬੱਚੀ ਛੱਡ ਕੇ ਜਾਣੀ ਆ, ਉਹ ਪੰਜ ਹਜ਼ਾਰ ਦੇ ਵਿੱਚ ਵੀਰਾਂ ਦਾ ਵੀ ਆਪਾਂ ਰੱਖ ਲਾਂਗੇ। ਤੇ ਬਾਕੀ ਤੁਸੀਂ ਹਵਾਨੇ ਲੇਵੇ ਦੇਖ ਸਕਦੇ ਜੇ, ਸੋਹਣੇ ਵਿਖਾਲੇ ਆ।
ਅੱਜ ਇਹਨਾਂ ਦੀ ਚਵਾਈ ਨਹੀਂ ਹੋਈ ਬਾਰਾਂ ਵਜੇ ਵਾਲੀ, ਤਾਂ ਮਤਲਬ ਕਿ ਸੀਮਨ ਦਈਆਂ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ
ਹਾਂਜੀ, ਮਤਲਬ ਕਿ ਚਾਰ ਵਜੇ ਦੀ ਦਿਨੇ ਚਵਾਈ ਹੋਈ, ਝੂਠ ਨਹੀਂ ਮਾਰਨਾ।
ਆ, ਬਿਲਕੁਲ ਬਿਲਕੁਲ।
ਹਾਂ, ਦੁੱਧ ਜਿੰਨਾ ਦੱਸਾਂਗੇ, ਭਾਵੇਂ ਵੀ ਰਾਜ ਵੀਰੇ ਕੋਈ ਦੋ ਦਿਨ ਵੀ ਨਹੀਂ ਜਾਵੇ, ਤੇਲ ਅਗਲਿਆਂ ਦਾ ਮੱਚਣਾ, ਆਪਣਾ ਕੀ ਜਾਣਾ।
ਹਾਂ ਨਹੀਂ, ਤਸੱਲੀ ਕਰਨੀ, ਬਿਲਕੁਲ ਬਿਲਕੁਲ,
ਹਾਂ, ਜੇ ਘੱਟ ਨਿਕਲੇ ਫਿਰ ਜ਼ਿੰਮੇਵਾਰ ਆ ਆਪਾਂ, ਤੁਹਾਨੂੰ ਫੋਨ ਲਾ ਲੇ ਜਾਂ ਆਪਣੀ ਕੋਈ ਬੇਸ਼ੱਕ ਭਾਵੇਂ ਵੀਡੀਓ ਪਾ ਦੇ ਵੀ ਇਹਨੇ ਬੰਦੇ ਨੇ ਝੂਠ ਮਾਰਿਆ। ਜੋ ਦੁੱਧ ਜੋ ਦੱਸਾਂਗੇ ਉਹ ਨਿਕਲੂਗਾ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ,
ਲਓ ਵੀ ਇਹ ਦੱਸੋ ਬਿਲਕੁਲ ਤੁਹਾਡਾ ਡਿਸੀਜਨ ਆ, ਤੁਹਾਡੀ ਖੇਚਲ ਆ, ਤੁਹਾਡੀ ਮਿਹਨਤ ਆ ਵੀ ਇੱਥੇ ਆਣ ਕੇ ਜ਼ਰੂਰ ਤਸੱਲੀ ਕੀਤੀ ਜਾਵੇ।
ਬੱਤੀ ਪੈਂਤੀ ਬੱਤੀ ਪੈਂਤੀ ਜਾਂ ਪੈਂਤੀ ਲੀਟਰ ਤੋਂ ਇਹ ਵੈੜਾਂ ਘੱਟ ਨਹੀਂ ਹੈਗੀਆਂ ਅੱਜ ਦੇ ਟਾਈਮ। ਬਾਕੀ ਅੱਗੇ ਜਿਹੋ ਜਿਹੀ ਕਿਸੇ ਭਰਾ ਦੀ ਕਾਰਗੁਜ਼ਾਰੀ ਰਹੀ। ਇੱਕ ਇਧਰ ਨੀਲੀ ਦੀ ਤੁਹਾਨੂੰ ਆਪਾਂ ਝੋਟੀ ਦਿਖਾਤੀ ਆ, ਮੱਝ ਦਿਖਾਤੀ ਆ। ਬਹੁਤ ਵਧੀਆ ਪਸ਼ੂ ਆ, ਚੰਗੇ ਆ, ਸਾਫ ਸੁਥਰੇ ਆ, ਲੇਵੇ ਭਾਂਡੇ, ਠੀਕ ਆ ਜੀ। ਸੋ ਚਾਹਵਾਨ ਭਰਾ ਤੁਸੀਂ ਕੰਟੈਕਟ ਕਰੋ, ਗੱਲਬਾਤ ਕਰੋ ਸੌਦੇ ਦੇ ਬਾਰੇ ਖਾਸ ਤੌਰ ਤੇ। ਇੰਦਰਜੀਤ ਵੀਰੇ, ਇਹ ਅੱਜ ਚਾਰ ਹੀ ਨਗ ਨੇ ਆਪਣੇ ਕੋਲ, ਤੇ ਨੰਬਰ ਇੱਕ ਕਰ ਦਿਓ ਸਾਂਝੇ ਆਪਣੇ।
ਹਾਂਜੀ ਰਾਜ। ਨੰਬਰ ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ। ਮਾਲ ਆਉਂਦਾ ਰਹਿੰਦਾ, ਬਾਕੀ ਮੇਰਾ ਭਰਾ ਪੁੱਛਗਿੱਛ ਕਰਦੇ ਰਿਹਾ ਕਰੋ, ਮਾਲ ਵੀਰ ਚੰਗਾ ਲੈ ਕੇ ਆਉਂਦਾ।
ਚੰਗਾ ਮਾਲ ਰਾਜਵੀਰ ਆਪਾਂ ਲੈਨੇ, ਬੇਸ਼ੱਕ ਆਪਾਂ ਇਹ ਨਹੀਂ ਵੀ ਵੇਚਣੀਆਂ ਨੇ, ਆਪਾਂ ਮੁੱਲ ਮੰਗਿਆ, ਕੋਈ ਪੈਂਤੀ ਚਾਲੀ ਕਿਲੋ ਵਾਲੀ ਪੰਤਾਲੀ ਵਾਲੀ ਗਾਂ ਹੈਗੀ, ਆਪਾਂ ਨੂੰ ਕੋਈ ਫੋਨ ਕਰੇ ਆਪਾਂ ਲਵਾਂਗੇ ਵੀ।
ਠੀਕ ਹੈ, ਬਿਲਕੁਲ।
ਹਾਂਜੀ।
ਲਓ ਵੀ ਠੀਕ ਹੈ ਜੀ। ਸੋ ਇਹ ਮਾਲ ਦੋਸਤੋ ਅੱਜ ਆਪਾਂ ਤੁਹਾਨੂੰ ਦਿਖਾਉਣਾ ਸੀਗਾ। ਉਮੀਦ ਕਰਦੇ ਹਾਂ ਪਸ਼ੂ ਐਨੀਮਲ ਚੰਗੇ ਲੱਗੇ ਹੋਣਗੇ ਤੇ ਵੀਡੀਓ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।